ਨੇ ਨਾਕੇ ਲਗਾਏ ਗਏ ਆ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਕੀ ਇਹ ਇਨਫਰਮੇਸ਼ਨ ਹੈਗੀ ਆ ਜੇ ਸਪੈਸ਼ਲ ਨਾਕਾਬੰਦੀ ਦੀ ਮੁਹਿੰਮ ਚੱਲ ਰਹੀ ਹੈਗੀ ਤਰਨਤੰਡ ਵਿੱਚ ਜਿਹਦੇ ਵਿੱਚ ਪਹਿਲਾਂ ਪੈਟ੍ਰੋਲਿੰਗ ਪਾਰਟੀਆਂ ਦੇ ਰਾਹੀਂ ਸਰਪ੍ਰਾਈਜ਼ ਚੈਕਿੰਗ ਵਕ ਵਕ ਥਾਵਾਂ ਤੇ ਫਿਰ ਇੰਟੈਂਸਿਵ ਚੈਕਿੰਗ ਫਿਕਸ ਨਾਕਿਆਂ 'ਚ ਦੇ ਰਹੇ ਤੇ ਇਸ ਟਾਈਮ ਜਿਹੜਾ ਹੈਗਾ ਉਹ ਸਾਰੇ ਆਪਣੇ ਪੂਰੇ ਡਿਸਟ੍ਰਿਕਟ ਵਿੱਚ 32 ਨਾਕੇ ਅਲੱਗ-ਅਲੱਗ ਥਾਵਾਂ ਤੇ ਲਾਏ ਗਏ ਹੈਗੇ ਜਿਹਦੇ ਵਿੱਚ ਐਸਐਚਓਜ਼ ਵੱਲੋਂ ਚੌਕੀ ਇੰਚਾਰजेस ਵੱਲੋਂ ਸਬਡਿਵੀਜ਼ਨ ਪੀਐਸਪੀਜ਼ ਵੱਲੋਂ ਜਿਹੜੇ ਸਾਡੇ ਕੋਲ ਹੈੱਡਕਵਰਟਰ ਤੋਂ ਫੋਰਸ ਹੈਗੀ ਉਹਦੇ ਵੱਲੋਂ ਤੇ ਹਰ ਥਾਂ ਤੇ ਪੰਜ ਤੋਂ 6 ਮੁਲਾਜ਼ਮਾਂ ਦੇ ਨਾਕੇ ਲਗਭਗ ਟੋਟਲ 200 ਤੋਂ ਜ਼ਿਆਦਾ ਮੁਲਾਜ਼ਮਾਂ ਦੀ ਫੋਰਸ ਜਿਹੜੀ ਹੈਗੀ ਉਹ ਸਾਡੀ ਸਪੈਸ਼ਲ ਮਾਕਾ ਬੰਦੇ ਤੇ ਹੈ ਸਾਡਾ ਇੰਟੈਂਸ਼ਨ ਜਿਹੜਾ ਹੈਗਾ ਉਹ ਹੈਗਾ ਜਿਹੜਾ ਕ੍ਰਾਈਮਨਲ ਦਾ ਸਸਪੀਸ਼ੀਅਸ ਮੂਵਮੈਂਟ ਹੈਗਾ ਜਿਹੜੇ ਲੋਕ ਸਨੇਚਰ ਜਾਂ ਕੋਈ ਕ੍ਰਾਈਮਨਲ 엘ਿਮੈਂਟਸ ਜਿਹੜੇ ਮੂਵ ਕਰਦੇ ਹੈਗੇ ਉਹਨਾਂ ਦੀ ਚੈਕਿੰਗ ਜਿਹੜੇ ਡਰੱਗਸ اسلحਾ ਇਸ ਤਰੀਕੇ ਦੀਆਂ ਚੀਜ਼ਾਂ ਲੈ ਕੇ ਮੂਵ ਕਰਦੇ ਹੈਗੇ ਉਸ ਦੀ ਚੈਕਿੰਗ ਤੇ ਜਿਹੜੇ ਅਲੱਗ-ਅਲੱਗ ਗੈਂਗਸਟਰਸ ਦੇ ਐਸੋਸੀਏਟਸ ਵਗੈਰਾ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ 'ਚ ਮੂਵ ਕਰਦੇ ਹੈ ਜਾਂ ਇੱਕ ਇੱਕ ਥਾਣੇ ਦੇ ਏਰੀਆ ਤੋਂ ਦੂਸਰੇ ਥਾਣੇ ਦੇ ਏਰੀਆ 'ਚ ਮੂਵ ਕਰਦੇ ਉਹਨਾਂ ਦੀ ਸਰਪ੍ਰਾਈਜ਼ ਚੈਕਿੰਗ ਪਾਰਟिकुलर ਵਹੀਕਲਸ ਨੂੰ ਟਾਰਗੇਟ ਕਰਦੇਵੇ ਟੂ-ਵੀਲਰ ਫੋਰ-ਵੀਲਰ ਉਹਨਾਂ ਦੀ ਚੈਕਿੰਗ ਜਿਹੜੀ ਹੈ ਸਾਡੀ ਟੀਮ ਸੋ ਲੋ ਕਰਤੇ ਜਾ ਰਹੀ ਹੈ ਤੇ ਇਸ ਤਰੀਕੇ ਦੀ ਸਰਪ੍ਰਾਈਜ਼ ਚੈਕਿੰਗ ਪੂਰੇ ਜ਼ਿਲ੍ਹੇ ਵਿੱਚ ਅਲੱਗ-ਅਲੱਗ ਟਾਈਮ ਤੇ ਡੇਲੀ ਅਸੀਂ ਕਰਾਂਦੇ ਆਂ ਜਿਹਦੇ ਵਿੱਚ ਦੁਪਹਿਰ ਦਾ ਟਾਈਮ ਸ਼ਾਮ ਦਾ ਟਾਈਮ ਲੇਟ ਨਾਈਟ ਦਾ ਟਾਈਮ ਯਾ अर्ਲੀ ਮਾਰਨਿੰਗ ਦਾ ਟਾਈਮ ਜਿਹੜਾ ਹੈਗਾ ਉਹ ਇਸ ਦੇ ਨਾਲ-ਨਾਲ ਜਿਹੜਾ ਹੈਗਾ ਪੂਰੇ ਡਿਸਟ੍ਰਿਕਟ 'ਚ ਕਾਸੋ ਆਪਰੇਸ਼ਨ ਵੀ ਜਿਹੜੇ ਹੈਗੇ ਕੋਡਨ ਸਰਚ ਆਪਰੇਸ਼ਨ ਅਤੇ ਪੀਸੀਆਰਸ ਦੇ ਥਰੂ ਚੈਕਿੰਗ ਵੀ ਜਿਹੜੀ ਹੈ ਉਹ ਚੱਲ ਰਹੀ ਹੈ ਸਰ ਇੱਕ ਅਫਵਾਹ ਬੜੀ ਚਲੰਦੀ ਹੈ ਸੋਸ਼ਲ ਮੀਡੀਆ ਤੇ ਲੋਕਾਂ 'ਚ ਸਹਿਮਜਾ ਵੀ ਆ ਵੀ ਲੱਖ ਮੁੰਡਾ ਛੁਪਣਾ ਪੁਲਿਸ ਨੇ ਮਾਰਨਾ ਪਤਾ ਨਹੀਂ ਉਹ ਕੀ ਉਹਦੇ ਵਾਸਤੇ ਕੋਈ ਸਪਸ਼ਟੀ ਦੇਖੋ ਇਸ ਤਰੀਕੇ ਦੀ ਜਿਹੜੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਉਹ ਉਹ ਫੇਕ ਨਿਊਜ਼ ਹੈਗੀ ਤੇ ਲੋਕ ਜਿਹੜੇ ਨੈਗੇਟਿਵ ਪਰਸਪੈਕਸ਼ਨ ਬਣਾਉਣ ਵਾਲੇ ਆ ਜਾਂ ਮਿਸ ਇਨਫਾਰਮੇਸ਼ਨ ਫੈਲਾਉਣ ਵਾਲੇ ਇਸ ਤਰੀਕੇ ਦਾ ਪ੍ਰੋਪਗੈਂਡਾ ਜਿਹੜਾ ਹੈਗਾ ਕੁਝ ਚਲਾ ਰਹੇ ਹੈਗੇ ਜਿਹੜਾ ਵੀ ਬੰਦਾ ਫੇਕ ਨਿਊਜ਼ ਅਨਵੈਰੀਫਾਈਡ ਨਿਊਜ਼ ਨੂੰ ਸਰਕੂਲੇਟ ਕਰੇਗਾ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ ਐਟ ਦੀ ਸੇਮ ਟਾਈਮ ਪੁਲਿਸ ਜਿਹੜੀ ਵੀ ਕਾਨੂੰਨੀ ਕਾਰਵਾਈ ਕਰੇਗੀ ਆ ਜਿਹੜੀ ਵੀ ਕਾਰਵਾਈ ਕਰੇਗੀ ਉਹ ਕਾਨੂੰਨ ਦੇ ਡਾਇਰੇ ਵਿੱਚ ਹੋਏਗੀ ਹਰ ਇੱਕ ਕਾਰਵਾਈ ਬਾਰੇ ਅਕਾਉਂਟੇਬਿਲਟੀ ਪੁਲਿਸ ਦੀ ਹੈਗੀ ਤੇ ਉਹਦੇ ਬਾਰੇ ਕੰਸਰਨ ਬੰਦਿਆਂ ਨੂੰ ਦੱਸਿਆ ਜਾਏਗਾ ਐਸ ਪਰ ਲੋ ਮੀਡੀਆ ਨੂੰ ਵੀ ਇਨਫੋਰਮ ਕੀਤਾ ਜਾਏਗਾ ਤੇ ਜਿਹੜਾ ਅਕਿਊਜ਼ਡ ਵੀ ਇਵਨ ਕਿਸੇ ਕੇਸ 'ਚ ਫੜਿਆ ਜਾਂਦਾ ਹੈਗਾ ਉਹਦੇ ਵੀ ਰਾਈਟਸ ਹੈਗੇ ਉਹਨੂੰ ਵੀ ਦੱਸਿਆ ਜਾਏਗਾ ਉਹਦੇ ਰਿਸ਼ਤੇਦਾਰਾਂ ਨੂੰ ਦੱਸਿਆ ਜਾਏਗਾ ਤੇ ਨਾਲ ਐਟ ਦੀ ਸੇਮ ਟਾਈਮ ਪੁਲਿਸ ਕਾਨੂੰਨ ਨੂੰ ਤੇ ਆਨਰੇਬਲ ਕੋਰਟਸ ਨੂੰ ਜਵਾਬਦੇਹ ਹੈ ਪੁਲਿਸ ਆਪਣੇ ਸਾਰੇ ਸੀਨੀਅਰ ਆਫੀਸਰਸ ਨੂੰ ਜਵਾਬਦੇਹ ਪੁਲਿਸ ਸਾਰੇ ਲੋਕਾਂ ਨੂੰ ਜਵਾਬਦੇਹ ਤੇ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈਗਾ ਉਹਨੂੰ ਖਤਮ ਕਰਨ ਵਾਸਤੇ ਅਸੀਂ ਲਗੇ ਹੋਇਆ ਕੋਈ ਵੀ ਇਸ ਤਰ੍ਹਾਂ ਦੀ ਮਿਸ ਇਨਫੋਰਮੇਸ਼ਨ ਫੈਲਾਉਂਦਾ ਹੈਗਾ ਤੇ ਉਸਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ